ਆਖਰੀ ਪਾਣੀ ਆਪਾਂ ਮਾਰਚ ਦੇ ਐਂਡ ਤੱਕ ਜਿਹੜਾ ਹੈਗਾ ਕਈ ਵਾਰ ਲਾਉਣਾ ਪੈ ਜਾਂਦਾ ਆਪਾਂ ਨੂੰ ਜ਼ਰੂਰਤ ਅਨੁਸਾਰ। ਕਈ ਕਿਸਾਨ ਵੀਰ ਨਹੀਂ ਲਾਉਂਦੇ, ਚਲੋ ਜਿਹੜਾ ਜ਼ਮੀਨ ਦੇ ਹਿਸਾਬ ਨਾਲ, ਤੁਹਾਡੀ ਬਿਜਾਈ ਦੇ ਢੰਗ ਦੇ ਹਿਸਾਬ ਨਾਲ ਤੁਸੀਂ ਜਿਹੜੇ ਪਾਣੀਆਂ ਦੀ ਗਿਣਤੀ, ਕਈ ਥਾਵਾਂ 'ਤੇ ਕਣਕ ਆ ਜਿਹੜੀ ਦੋ ਪਾਣੀਆਂ ਨਾਲ ਪਲ ਜਾਂਦੀ, ਕਈ ਥਾਵਾਂ 'ਤੇ ਚਾਰ ਪਾਣੀ ਵੀ ਲੱਗ ਜਾਂਦੇ ਆ ਕਿਸਾਨ ਵੀਰਾਂ ਦੇ। ਜਿਹੜਾ ਏਰੀਏ ਦੇ ਵਿੱਚ ਮੀਂਹ ਦੇ ਹਿਸਾਬ ਨਾਲ, ਆਪਾਂ ਆਪਦੀ ਆਪਦੀ ਜ਼ਮੀਨ ਦੇ ਹਿਸਾਬ ਨਾਲ ਜਿਹੜਾ ਹੈਗਾ ਫੈਸਲਾ ਪਾਣੀ ਲਾਉਣ ਦਾ ਲੈਣਾ ਹੁੰਦਾ। ਪਰ ਮੇਨ ਗੱਲ ਇਹ ਹੈ, ਇਹ ਤੁਸੀਂ ਖਿਆਲ ਰੱਖੋ ਕਿ ਜਦੋਂ ਆਪਾਂ ਫਸਲ ਦੇ ਨਿਸਾਰੇ ਸਮੇਂ, ਫਸਲ ਦੇ ਗੋਭ ਸਮੇਂ, ਜੋ ਗੋਭ ਭਰ ਰਹੀ ਬੂਟਾ, ਮਤਲਬ ਕਹਿਣ ਦਾ ਮਤਲਬ ਭਾਰਾ ਹੋ ਗਿਆ, ਉਦੋਂ ਬਾਅਦ ਜਦੋਂ ਵੀ ਆਪਾਂ ਪਾਣੀ ਦੇਣਾ, ਖਾਸ ਤੌਰ 'ਤੇ ਜਦੋਂ ਫਸਲ ਨਿਸਰੀ ਹੋਈ ਅਤੇ ਦਾਣਾ ਭਰ ਰਿਹਾ, ਜੇ ਆਪਾਂ ਨੂੰ ਪਾਣੀ ਦੀ ਜ਼ਰੂਰਤ ਆ ਫਸਲ ਦੇ ਵਿੱਚ, ਇੱਕ ਤਾਂ ਚਲੋ ਆਪਾਂ ਖਿਆਲ ਰੱਖਣਾ ਕਿ ਹਵਾ ਨਾ ਚੱਲਦੀ ਹੋਵੇ। ਜੇ ਹਵਾ ਨਹੀਂ ਵੀ ਚੱਲਦੀ, ਕਈ ਵਾਰ ਕਣਕ ਉੱਥੇ ਡਿੱਗ ਪੈਂਦੀ, ਉਹਦੇ ਵਿੱਚ ਇੱਕ ਨੁਕਤਾ ਹੀ ਹੈ, ਤੁਸੀਂ ਧਿਆਨ ਦਿਓ ਕਿ ਆਪਾਂ ਪਾਣੀ ਗਿੱਲੇ ਮੂੰਹ ਲਾਉਣਾ ਹੈ। ਕਹਿਣ ਦਾ ਮਤਲਬ ਵੱਤਰ ਖੁਸ਼ਕ ਹੋਏ ਤੋਂ ਪਹਿਲਾਂ ਪਹਿਲਾਂ ਹੀ ਪਾਣੀ ਫਸਲ ਨੂੰ ਮੋੜਨਾ ਹੁੰਦਾ। ਜੇ ਜ਼ਮੀਨ ਜ਼ਿਆਦਾ ਖੁਸ਼ਕ ਹੋ ਜਾਂਦੀ ਹੈ, ਪਾਣੀ ਜ਼ਿਆਦਾ ਚੜ੍ਹ ਜਾਂਦਾ, ਫਰਜ਼ ਕਰ ਲਓ ਆਪਾਂ 4 ਦਿਨ ਵੀ ਲੇਟ ਹੋ ਗਏ ਪਾਣੀ ਦੇ ਵਿੱਚ, ਕਿਉਂਕਿ ਉੱਚ ਤਾਪਮਾਨ ਦੇ ਵਿੱਚ ਖੇਤ ਜ਼ਿਆਦਾ ਜਲਦੀ ਖੁਸ਼ਕ ਹੁੰਦਾ ਰਹਿੰਦਾ, ਤਾਂ ਫਿਰ ਕਣਕ ਦਾ ਨਾੜ ਵੀ ਕਮਜ਼ੋਰੀ 'ਚ ਆ ਜਾਂਦਾ ਅਤੇ ਕਣਕ ਦੀ ਫਸਲ ਦੇ ਬੂਟਿਆਂ ਦੀਆਂ ਜੜ੍ਹਾਂ ਵੀ ਜਿਹੜੀਆਂ ਪਕੜ ਆ ਉਹ ਉਹਨਾਂ ਦੀ ਘੱਟ ਜਾਂਦੀ ਹੈ, ਜੇ ਆਪਾਂ ਜ਼ਮੀਨ ਨੂੰ ਜ਼ਿਆਦਾ ਖੁਸ਼ਕ ਹੋਣ ਦਿੰਦੇ ਹਾਂ ਤਾਂ। ਜੇ ਆਪਾਂ ਥੋੜ੍ਹੇ।